ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab ਦਾ ਵੈਦਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਅਤੇ ਅਗਲੇ 4-5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ ਤੇ ਕੀ ਗਰਮੀ ਦਾ ਦੌਰ ਆ ਜਿਹੜਾ ਇਹ ਧੁੱਪ ਬਹੁਤ ਜ਼ਿਆਦਾ ਤੇਜ਼ ਇਸ ਵਕਤ ਪੈ ਰਹੀ ਆ, ਇਹ ਇਸੇ ਤਰ੍ਹਾਂ ਜਾਰੀ ਰਹੂਗਾ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚੋਂ ਕੋਈ ਨਿਜਾਤ ਮਿਲੂਗੀ, ਹੜ੍ਹਾਂ ਦੀ ਸਥਿਤੀ ਕੀ ਆ, ਕਿਹੜੇ ਕਿਹੜੇ ਡੈਮ 'ਚ ਪਾਣੀ ਦਾ ਪੱਧਰ ਆ ਜਿਹੜਾ ਉਹ ਕਿੰਨਾ ਵਾ ਤੇ ਕਿੰਨਾ ਕਿੰਨਾ ਹੋਰ ਜ਼ਿਆਦਾ ਛੱਡਿਆ ਜਾ ਰਿਹਾ, ਇਹ ਸਾਰੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ। ਪੰਜਾਬ ਦੇ ਵਿੱਚ ਇਸ ਵਕਤ ਹਵਾਵਾਂ ਜਿਹੜੀਆਂ ਨੇ ਉਹ ਦੱਖਣ ਪੱਛਮ ਦੀਆਂ ਚੱਲ ਰਹੀਆਂ ਨੇ ਤੇ ਸੁਬਾਹ ਦੇ ਟਾਈਮ ਤੇ ਪੂਰਬ ਦੀਆਂ ਹਵਾਵਾਂ ਥੋੜ੍ਹੀ ਦੇਰ ਚੱਲੀਆਂ ਸੀਗੀਆਂ, ਜਿਹਦੇ ਕਰਕੇ ਚੰਡੀਗੜ੍ਹ, ਮੋਹਾਲੀ, ਖਰੜ ਤੇ ਕੁਛ ਨਾਲ ਲੱਗਦੇ ਇਲਾਕੇ ਦੇ ਵਿੱਚ ਗਰਜ ਚਮਕ ਦੇ ਨਾਲ ਅੱਜ ਹਲਕੀ ਦਰਮਿਆਨੀ ਵਰਖਾ ਤੇ ਕਿਤੇ ਕਿਤੇ ਤੇਜ਼ ਵਰਖਾ ਹੋਈ ਆ। ਹਿਮਾਚਲ ਦੇ ਜ਼ਿਆਦਾਤਰ ਹਿੱਸੇ, ਉੱਤਰਾਖੰਡ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਹੋਈ ਆ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਸਿਸਟਮਾਂ ਦੀ, ਤਾਂ ਸਿਸਟਮ ਜਿਹੜਾ ਲੋ ਪ੍ਰੈਸ਼ਰ ਏਰੀਆ ਬਹੁਤ ਜ਼ਿਆਦਾ ਕਮਜ਼ੋਰ ਆ, ਉਹ ਮਹਾਰਾਸ਼ਟਰ ਦੇ ਭਾਗਾਂ ਦੇ ਉੱਤੇ ਬਣਿਆ ਹੋਇਆ ਵਾ। ਪੰਜਾਬ ਦੇ ਉੱਤੇ ਜਾਂ ਜੰਮੂ ਕਸ਼ਮੀਰ ਦੇ ਉੱਤੇ ਇਸ ਵਕਤ ਕੋਈ ਵੀ ਸਿਸਟਮ ਆ ਜਿਹੜਾ ਉਹ ਹੈ ਨਹੀਂਗਾ ਤੇ ਜਿਹੜੀ ਅਰਬ ਸਾਗਰ ਦੀਆਂ ਹਵਾਵਾਂ ਉਹ ਪੰਜਾਬ ਤੱਕ ਪਹੁੰਚ ਰਹੀਆਂ ਦੱਖਣ ਪੱਛਮ ਦੀਆਂ ਬਣ ਕੇ, ਤੇ ਬਾਕੀ ਹੋਰ ਕੋਈ ਸਿਸਟਮ ਨਹੀਂ ਹੈ ਜਿਹੜਾ ਕਿ ਆਪਣੇ ਬੰਗਾਲ ਦੀ ਖਾੜੀ ਦੀਆਂ ਹਵਾਵਾਂ ਨੂੰ ਪੰਜਾਬ ਤੱਕ ਪਹੁੰਚਾ ਸਕੇ। ਇਸ ਤੋਂ ਬਿਨਾਂ ਇੱਕ ਨਵੀਂ ਅਪਡੇਟ ਆ ਵੀ 17 ਤਰੀਕ ਨੂੰ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰੂਗਾ, ਜਿਹੜਾ ਕਿ 17, 18 ਤੇ 19 ਤਰੀਕ ਨੂੰ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਦਿੱਲੀ ਇਹਨਾਂ ਭਾਗਾਂ ਦੇ ਵਿੱਚ ਤੇ ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ ਕੁਝ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ, ਕਿਤੇ ਕਿਤੇ ਤੇਜ਼ ਹਨੇਰੀ ਠੰਡੀ ਜਾਂ ਕਿਤੇ ਕਿਤੇ ਥੋੜ੍ਹੀ ਦੇਰ ਲਈ ਤੇਜ਼ ਵਰਖਾ ਜਿਹੜੀ ਉਹ ਦੇ ਸਕਦਾ ਵਾ। ਉਹਦੇ ਬਾਰੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਅਪਡੇਟ ਦੇਵਾਂਗੇ। ਲੇਕਿਨ ਉਸੇ ਟਾਈਮ ਤੇ 17 ਤਰੀਕ ਦੇ ਲਾਗੇ ਸਾਗੇ ਉੱਤਰ ਪ੍ਰਦੇਸ਼ ਦੇ ਪੱਛਮੀ ਭਾਗਾਂ ਤੇ ਇੱਕ ਚੱਕਰਵਾਤ ਬਣੂਗਾ, ਜਿਹੜਾ ਕਿ ਬਾਅਦ ਵਿੱਚ ਲੋ ਪ੍ਰੈਸ਼ਰ ਏਰੀਆ ਬਣੂਗਾ। ਉਹ ਪੰਜਾਬ ਦੇ ਮੌਸਮ ਨੂੰ ਕਿੰਨਾ ਪ੍ਰਭਾਵਿਤ ਕਰਦਾ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ, ਕਿਉਂਕਿ ਉਹ ਜਲਦ ਡਿਵੈਲਪ ਹੋਣ ਜਾ ਰਿਹਾ ਉੱਤਰ ਪ੍ਰਦੇਸ਼ ਦੇ ਭਾਗਾਂ ਦੇ ਉੱਤੇ ਬਤੌਰ ਚੱਕਰਵਾਤ। ਜੇਕਰ ਉਹ ਸ਼ਕਤੀਸ਼ਾਲੀ ਬਣਦਾ ਤਾਂ ਪੰਜਾਬ ਦੇ ਭਾਗਾਂ ਤੇ ਉਹਦਾ ਕਿੰਨਾ ਅਸਰ ਪੈਂਦਾ, ਉਹਦੇ ਬਾਰੇ ਆਪਾਂ ਉਦੋਂ ਗੱਲਬਾਤ ਕਰਾਂਗੇ। ਇਸ ਤੋਂ ਬਿਨਾਂ ਮੌਨਸੂਨ ਬਾਰੇ ਇੱਕ ਨਵੀਂ ਅਪਡੇਟ ਆ ਵੀ ਰਾਜਸਥਾਨ ਦੇ ਪੱਛਮੀ ਭਾਗਾਂ ਤੋਂ ਕੁਝ ਥੋੜ੍ਹੇ ਇਲਾਕੇ ਤੋਂ ਜਿਹੜੀ ਮੌਨਸੂਨ ਆ ਉਹਨੇ ਵਾਪਸੀ ਆ ਜਿਹੜੀ ਉਹ ਸ਼ੁਰੂ ਕਰਤੀ ਆ, ਇਹਦੀ ਅਨਾਉਂਸਮੈਂਟ ਵੀ ਆ ਜਿਹੜੀ ਉਹ ਹੋ ਜਾਏਗੀ। ਤੇ ਇਸ ਤੋਂ ਬਾਅਦ ਲੇਕਿਨ ਪੰਜਾਬ ਦੇ ਵਿੱਚ ਮੌਨਸੂਨ ਦੀ ਵਾਪਸੀ ਦੀ ਹਾਲੇ ਕੋਈ ਖਬਰ ਨਹੀਂ ਘੱਟੋ ਘੱਟ, ਕਿਉਂਕਿ 20 ਤਰੀਕ ਤੋਂ ਬਾਅਦ 24-25 ਦੇ ਲਾਗੇ ਛਾਕੇ ਇੱਕ ਨਵਾਂ ਸਿਸਟਮ ਬੰਗਾਲ ਦੀ ਖਾੜੀ ਤੋਂ ਆ ਰਿਹਾ ਡਿਪਰੈਸ਼ਨ ਲੈਵਲ ਦਾ, ਜਿਹੜਾ ਕਿ ਉੱਤਰ ਭਾਰਤ ਵੱਲ ਵਧੇਗਾ। ਜੇਕਰ ਉਹ ਉੱਤਰ ਭਾਰਤ ਵੱਲ ਵਧਦਾ ਤੇ ਉਸੇ ਟਾਈਮ ਤੇ ਇੱਕ ਵੈਸਟਰਨ ਡਿਸਟਰਬੈਂਸ ਆਊਗਾ, ਤਾਂ ਕੀ ਹੋਣਾ ਬਈ ਜਿਹੜੀ ਮੌਨਸੂਨ ਆ ਉਹ 30 ਸਤੰਬਰ ਤੱਕ ਪੰਜਾਬ ਦੇ ਵਿੱਚ ਲਟਕ ਸਕਦੀ ਆ। ਇਸ ਤੋਂ ਪਹਿਲਾਂ ਉਹਦੀ ਵਾਪਸੀ ਦਾ ਕੋਈ ਮਤਲਬ ਚਾਂਸ ਆ ਜਿਹੜਾ ਉਹ ਨਹੀਂ ਬਣ ਰਿਹਾ। ਜੇਕਰ ਆਪਾਂ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ ਦੇ ਕੁਝ ਭਾਗ, ਚੰਡੀਗੜ੍ਹ, ਮੋਹਾਲੀ, ਖਰੜ, ਨਵਾਂ ਸ਼ਹਿਰ ਤੇ ਹਰਿਆਣੇ ਦੇ ਕੁਰੂਕਸ਼ੇਤਰ, ਅੰਬਾਲਾ, ਪਾਣੀਪਤ, ਸੋਨੀਪਤ, ਇਹਨਾਂ ਭਾਗਾਂ ਦੇ ਵਿੱਚ ਕੁਝ ਸੁਬਾਹ ਦੇ ਟਾਈਮ ਗਰਜ ਚਮਕ ਵਾਲੇ ਬੱਦਲ ਆ ਜਿਹੜੇ ਉਹ ਬਣ ਸਕਦੇ ਆ ਤੇ ਹਲਕੀ ਤੋਂ ਦਰਮਿਆਨੀ ਵਰਖਾ ਦੀ ਗਤੀਵਿਧੀਆਂ ਜਿਹੜੀਆਂ ਉਹ ਦੇ ਸਕਦੇ ਆ। ਬਾਕੀ ਪੰਜਾਬ ਦੇ ਭਾਗਾਂ ਦੇ ਵਿੱਚ ਮੌਸਮ ਆਮ ਤੌਰ ਤੇ ਖੁਸ਼ਕ ਰਹੂਗਾ। ਹੋ ਸਕਦਾ ਲੁਧਿਆਣਾ ਦੇ ਥੋੜ੍ਹੇ ਬਹੁਤੇ ਭਾਗ ਕਵਰ ਹੋ ਜਾਣ, ਪਰ ਜ਼ਿਆਦਾ ਚਾਂਸ ਆ ਜਿਹੜੇ ਉਹ ਨਹੀਂ ਹੈ। ਹਰਿਆਣੇ ਦੇ ਦੱਖਣ ਪੱਛਮੀ ਇਲਾਕੇ ਵੀ ਮੌਸਮ ਆ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਰਹੂਗਾ। ਪੂਰਾ ਰਾਜਸਥਾਨ, ਗੁਜਰਾਤ ਦੇ ਬਹੁਤ ਸਾਰੇ ਭਾਗ ਆ ਜਿਹੜੇ ਉਹਨਾਂ ਦੇ ਵਿੱਚ ਮੌਸਮ ਆਮ ਤੌਰ ਤੇ ਆ ਜਿਹੜਾ ਉਹ ਖੁਸ਼ਕ ਰਹਿਣ ਦੀ ਸੰਭਾਵਨਾ। ਜੇਕਰ ਆਪਾਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਗੱਲ ਕਰੀਏ ਤਾਂ ਹੜ੍ਹਾਂ ਦੀ ਸਥਿਤੀ ਪੰਜਾਬ ਦੇ ਵਿੱਚ ਹੌਲੀ-ਹੌਲੀ ਸੁਧਰ ਰਹੀ ਆ ਤੇ ਪਾਣੀ ਆ ਜਿਹੜਾ ਉਹ ਉਤਰ ਰਿਹਾ ਵਾ, ਲੇਕਿਨ ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਪੰਜਾਬ ਦੇ ਵਿੱਚ। ਕੱਲ੍ਹ ਸਾਨੂੰ ਵੀ ਸਰਹੱਦੀ ਇਲਾਕਿਆਂ ਦੇ ਵਿੱਚ ਫਿਰੋਜ਼ਪੁਰ, ਹੁਸੈਨੀਵਾਲਾ ਏਰੀਏ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਲੇਕਿਨ ਉੱਥੇ ਜੋ ਪਿੰਡਾਂ ਦੇ ਹਾਲਾਤ ਆ ਉਹ ਬਹੁਤ ਜ਼ਿਆਦਾ ਮਾੜੇ ਆ। ਉਹਨਾਂ ਲੋਕਾਂ ਨੂੰ ਰਾਸ਼ਨ ਜਿਹੜਾ ਬਹੁਤ ਜ਼ਿਆਦਾ ਮਿਲ ਚੁੱਕਿਆ, ਰਾਸ਼ਨ ਦੀ ਕੋਈ ਕਮੀ ਨਹੀਂ, ਲੇਕਿਨ ਜਿਹੜੇ ਲੋਕਾਂ ਦੇ ਘਰ ਡਿੱਗ ਪਏ ਆ, ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਘਰ ਵਿੱਚ ਕੰਮ ਕਰਨ ਵਾਲਾ ਕੋਈ ਨਹੀਂ ਹੈ, ਉਹਨਾਂ ਨੂੰ ਆਰਥਿਕ ਮਦਦ ਦੀ ਲੋੜ ਆ। ਉਹਨਾਂ ਲੋਕਾਂ ਕੋਲੇ ਪਹੁੰਚੋ ਅਤੇ ਉਹਨਾਂ ਨੂੰ ਜਾ ਕੇ ਪਿੰਡਾਂ ਦੇ ਵਿੱਚ ਚੈੱਕ ਕਰੋ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਆਰਥਿਕ ਮਦਦ ਆ ਜਿਹੜੀ ਉਹ ਦੇਣ ਦੀ ਉਪਰਾਲੇ ਕਰੋ। ਜੋ ਅਸੀਂ ਕੱਲ੍ਹ ਦੇਖਿਆ ਉਸ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਦੱਸ ਰਹੇ ਹਾਂ। ਬਾਕੀ ਜਿਹੜਾ ਡੈਮਾਂ ਦੀ ਸਥਿਤੀ ਆ ਉਹ ਹਲੇ ਨਿਯੰਤਰਿਤ ਬਣੀ ਹੋਈ ਆ, ਕਿਸ ਤਰ੍ਹਾਂ ਦੀ ਕੋਈ ਗੱਲਬਾਤ ਹੈ ਨਹੀਂ। ਲੇਕਿਨ ਹਿਮਾਚਲ ਪ੍ਰਦੇਸ਼ ਦੇ ਵਿੱਚ ਬਿਲਾਸਪੁਰ ਦੇ ਇਲਾਕੇ ਦੇ ਵਿੱਚ ਬੱਦਲ ਆ ਜਿਹੜਾ ਉਹ ਫਟਿਆ, ਜਿਹਦੇ ਨਾਲ ਕਾਫੀ ਨੁਕਸਾਨ ਹੋਇਆ। ਅੱਜ ਵੀ ਹਿਮਾਚਲ 'ਚ ਕਾਫੀ ਵਰਖਾ ਹੋਈ ਆ, ਜਿਹਦੇ ਕਰਕੇ ਹੋ ਸਕਦਾ ਵੀ ਬਿਆਸ ਨਦੀ ਦੇ ਵਿੱਚ ਪਾਣੀ ਦਾ ਪੱਧਰ ਆ ਜਿਹੜਾ ਉਹ ਥੋੜ੍ਹਾ ਜਿਹਾ ਵੱਧ ਜਾਵੇ। ਬਾਕੀ ਖੇਤਰਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਆ ਜਿਹੜੀ ਉਹ ਹੈ ਨਹੀਂ ਗੀ। ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਹੈ ਜਿਹੜੀ ਉਹ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤੇ ਸਾਡੇ ਜਿਹੜਾ YouTube channel ਆ ਉਹਨੂੰ ਸਬਸਕ੍ਰਾਈਬ ਕਰਿਓ। ਹੁਣ ਆਪਾਂ ਗੱਲ ਕਰਦੇ ਹਾਂ ਅਗਲੇ 4 ਤੋਂ 5 ਦਿਨ ਪੰਜਾਬ ਦਾ ਮੌਸਮ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 4 ਤੋਂ 5 ਦਿਨ ਪੰਜਾਬ ਦੇ ਮੌਸਮ ਦੀ ਤਾਂ ਤੁਸੀਂ ਦੇਖ ਸਕਦੇ ਹੋ ਕੱਲ੍ਹ ਆ ਜਿਹੜਾ ਜਿਹੜੇ ਇਲਾਕਿਆਂ ਦੇ ਵਿੱਚ ਆਪਾਂ ਦੱਸਿਆ, ਜਿਹੜੇ ਪਹਾੜਾਂ ਦੇ ਨਾਲ ਲੱਗਦੇ ਇਲਾਕੇ ਆ ਉਹਨਾਂ 'ਚ ਕੁਝ ਵਰਖਾ ਹੋ ਸਕਦੀ ਹੈ। ਬਾਕੀ ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼ ਦੇ ਜ਼ਿਆਦਾਤਰ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਸੈਂਟਰ ਏਰੀਆ ਦੇ ਵਿੱਚ ਭਾਰੀ ਵਰਖਾ ਹੋ ਸਕਦੀ ਆ, ਮਹਾਰਾਸ਼ਟਰ 'ਚ ਭਾਰੀ ਵਰਖਾ ਹੋ ਸਕਦੀ ਆ, ਨਾਰਥ ਈਸਟ ਇੰਡੀਆ 'ਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। 16 ਤਰੀਕ ਦੀ ਜੇਕਰ ਗੱਲ ਕਰੀਏ, 16 17 ਤਰੀਕ ਦੀ, ਤਾਂ ਪੰਜਾਬ ਦੇ ਜਿਹੜੇ ਉੱਤਰ ਪੂਰਬੀ ਇਲਾਕੇ ਆ ਕੇਂਦਰੀ ਪੰਜਾਬ ਤੱਕ, ਇਹਨਾਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਤੇ ਕਿਤੇ ਕਿਤੇ ਤੇਜ਼ ਛਰਾਟੇਦਾਰ ਮੀਂਹ ਆ ਜਿਹੜਾ ਉਹ ਪੈਣ ਦੀ ਸੰਭਾਵਨਾ। ਪੱਛਮੀ ਉੱਤਰ ਪ੍ਰਦੇਸ਼ ਵੀ ਇਸੇ ਤਰ੍ਹਾਂ ਰਹੂਗਾ, ਜੰਮੂ, ਹਿਮਾਚਲ ਤੇ ਉੱਤਰਾਖੰਡ, ਇਹਨਾਂ 'ਚ ਵੀ ਜ਼ਬਰਦਸਤ ਵਰਖਾ ਹੋ ਸਕਦੀ ਹੈ, ਹਰਿਆਣੇ ਦੇ ਵੀ ਉੱਤਰੀ ਭਾਗਾਂ 'ਚ ਹੋ ਸਕਦੀ ਹੈ। ਉਸ ਤੋਂ ਬਾਅਦ ਗੱਲ ਕਰ ਲਈਏ 18 ਦੀ। 18 ਤਰੀਕ ਨੂੰ ਵੀ ਪੰਜਾਬ ਦੇ ਜਿਹੜੇ ਕੁਝ ਭਾਗ ਆ ਉੱਤਰ ਪੱਛਮੀ ਇਲਾਕੇ, ਉਹਨਾਂ ਇਲਾਕਿਆਂ ਦੇ ਵਿੱਚ ਤੇ ਨਾਲ ਪੂਰਬੀ ਇਲਾਕਿਆਂ ਦੇ ਵਿੱਚ ਕੇਂਦਰੀ ਪੰਜਾਬ ਤੱਕ ਗਰਜ ਚਮਕ ਦੇ ਨਾਲ ਠੰਡੀ ਹਨੇਰੀ ਦੇ ਨਾਲ ਕੁਝ ਵਰਖਾ ਹੋਣ ਦੀ ਸੰਭਾਵਨਾ। 19 ਤਰੀਕ ਨੂੰ ਫੇਰ ਪੰਜਾਬ ਦੇ ਵਿੱਚ ਵਰਖਾ ਜਿਹੜੀ ਉਹ ਜ਼ਬਰਦਸਤ ਹੋ ਸਕਦੀ ਆ, ਇੱਕ ਅੱਧਾ ਜਿਹੜਾ ਛਰਾਟਾ ਜਾਂ ਤੇਜ਼ ਹਨੇਰੀ ਇਸ ਤਰ੍ਹਾਂ ਦੀ ਆ ਸਕਦੀ ਆ, ਜਿਹੜੀ ਜ਼ਿਆਦਾਤਰ ਪੰਜਾਬ ਦੇ ਹਿੱਸੇ ਆ ਜਿਹੜੇ ਉਹ ਕਵਰ ਕਰ ਸਕਦੀ ਆ। ਜਿਹੜੇ ਦੱਖਣੀ ਇਲਾਕੇ ਆ ਪੰਜਾਬ ਦੇ, ਰਾਜਸਥਾਨ ਦੇ ਨਾਲ ਲੱਗਦੇ, ਉਹਨਾਂ 'ਚ ਵਰਖਾ ਦੀ ਗਤੀਵਿਧੀਆਂ ਘੱਟ ਹੋਣ ਦੀ ਸੰਭਾਵਨਾ। 20 ਤਰੀਕ ਨੂੰ ਵੀ ਹਲਕੀ ਫੁਲਕੀ ਵਰਖਾ ਜਿਹੜੀ ਉਹ ਪੰਜਾਬ ਦੇ ਵਿੱਚ ਹੋਣ ਦੀ ਸੰਭਾਵਨਾ, ਜਾਣੀ 17 ਤੋਂ ਲੈ ਕੇ 20 ਦੇ ਦਰਮਿਆਨ ਪੰਜਾਬ, ਹਰਿਆਣਾ ਤੇ ਉੱਤਰੀ ਭਾਰਤ ਦੇ ਵਿੱਚ ਗਰਜ ਚਮਕ ਦੇ ਨਾਲ ਵਰਖਾ ਹੋਣ ਦੀ ਸੰਭਾਵਨਾ। ਉਸ ਟਾਈਮ ਦੇ ਸਮੇਂ ਪੱਛਮੀ ਉੱਤਰ ਪ੍ਰਦੇਸ਼ 'ਚ ਚੱਕਰਵਾਤ ਵੀ ਬਣੂਗਾ ਤੇ ਇੱਧਰ Western ਡਿਸਟਰਬੈਂਸ ਵੀ ਹੋਊਗਾ। ਉਹ ਤੋਂ ਬਾਅਦ 25 26 ਵਾਲਾ ਸਿਸਟਮ ਆ ਜਿਹੜਾ ਉਹ ਬਹੁਤ ਖਤਰਨਾਕ ਆ, ਉਹਦੀ ਜੋ ਅਪਡੇਟ ਹੋਊਗੀ ਉਹ ਦੱਸਾਂਗੇ। ਸਤਿ ਸ੍ਰੀ ਅਕਾਲ ਜੀ।